ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਨੌਜਵਾਨਾਂ ਨੂੰ ਜਾਂ ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲਿਆਂ ਨੂੰ ਬੇਨਤੀ ਕਰਦਾ ਹਾਂ ਕਿ ਅਨੰਦਪੁਰ ਸਾਹਿਬ ਦੇ ਵਾਸੀ ਬਣੋ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪੁੱਤਰ ਬਣੋ, ਬਾਬਾ ਅਜੀਤ ਸਿੰਘ ਦੇ ਭਰਾ ਬਣੋ। ਤੇ ਬਣਨ ਵਾਸਤੇ ਇੱਕੋ ਹੀ ਰਾਹ ਹੈ ਅਨੰਦਪੁਰ ਸਾਹਿਬ ਦੇ ਵਾਸੀ ਹੋਣ ਲਈ, ਅੰਮ੍ਰਿਤ ਛਕਣਾ ਤੇ ਸਿੰਘ ਸਜਣਾ। ਆਹ ਜਿਹੜੇ ਕਲਾਕਾਰ ਸਾਨੂੰ ਦਸਤਾਰਾਂ ਸਿਰਾਂ ਤੋਂ ਲੁਹਾ ਕੇ, ਘੋਨ ਮੋਨ ਬਣਾ ਕੇ, ਸ਼ਵਾਬ ਕਬਾਬ, ਸ਼ਰਾਬ ਸ਼ਬਾਬ ਚ ਡੋਬ ਕੇ 1947, 1984, 1978, ਅਹਿਮ ਜਿਹੜੀਆਂ 84 ਦੀਆਂ ਘਟਨਾਵਾਂ ਤੋਂ ਦੂਰ ਕਰਕੇ ਸਾਨੂੰ ਹੋਰ ਪਾਸੇ ਲਿਜਾ ਰਹੇ ਆ। ਸਾਨੂੰ ਬੜੇ ਸੁਚੇਤ ਹੋਣ ਦੀ ਜ਼ਰੂਰਤ ਆ ਔਰ ਇਹਨਾਂ ਕਲਾਕਾਰਾਂ ਦਾ ਬਾਈਕਾਟ ਕਰੋ ਜਿਹੜੇ ਕਹਿੰਦੇ ਨੇ ਘਰ ਦੀ ਸ਼ਰਾਬ ਹੋਵੇ ਤੇ ਬਾਬੇ ਭੰਗੜੇ ਪਾਉਂਦੇ ਨੇ। ਇਹਨਾਂ ਨੂੰ ਦੱਸ ਦਿਓ, ਬਾਬੇ ਭੰਗੜੇ ਨਹੀਂ ਪਾਉਂਦੇ, ਬਾਬੇ ਬਾਣੀ ਗਾਉਂਦੇ ਆ। ਬਾਬੇ ਰਾਂਝੇ ਬਣ ਕੇ ਦੂਜਿਆਂ ਦੀਆਂ ਨਹੀਂ ਕਢਾਉਂਦੇ, ਬਾਬੇ ਬਾਬਾ ਅਜੀਤ ਸਿੰਘ ਬਣ ਕੇ ਦੁਸ਼ਮਣ ਦੀ ਬਹੂ ਬੇਟੀ ਵੀ ਛੁਡਾ ਕੇ ਲਿਆ ਕੇ ਬਾ ਇੱਜ਼ਤ ਉਹਦੇ ਘਰ ਛੱਡਦੇ ਆ। ਬਾਬਾ ਜੱਸਾ ਸਿੰਘ ਆਹਲੂਵਾਲੀਏ, ਸੰਤ ਜਰਨੈਲ ਸਿੰਘ ਹੋਣਾਂ ਦੇ ਇਤਿਹਾਸ ਚੰਗੀ ਤਰ੍ਹਾਂ ਪੜ੍ਹ ਲਓ ਤੇ ਇਹ ਨੌਜਵਾਨ ਖਾਸ ਕਰਕੇ ਇੱਧਰ ਤਵੱਜੋ ਦੇਣ। ਤੁਸੀਂ ਨਚਾਰਾਂ ਦੇ ਪੁੱਤ ਨਹੀਂ, ਸਰਦਾਰਾਂ ਦੇ ਪੁੱਤ ਹੋ। ਤੇ ਹੋ ਸਕਦਾ ਹੈ ਕਿ ਕੋਈ ਇਹ ਵੀ ਕਹਵੇ ਸਾਡੇ ਬਿਜ਼ਨਸ 'ਚ ਘਾਟਾ ਪੈ ਗਿਆ ਜਾਂ ਸਾਨੂੰ ਕੋਈ ਦਿੱਕਤ ਆਈ ਆ। ਸਭ ਤੋਂ ਵੱਡਾ ਨੁਕਸਾਨ ਸਿੱਖੀ ਦਾ ਜਿਹੜਾ ਇਹ ਕੀਤਾ ਗਿਆ ਪੰਜਾਬੀ ਸੱਭਿਆਚਾਰ ਦੇ ਨਾਮ ਹੇਠ, ਉਹਦੀ ਕਦੇ ਭਰਪਾਈ ਨਹੀਂ ਹੋਣੀ। ਸਿਰਾਂ ਤੋਂ ਦਸਤਾਰਾਂ ਲੁਹਾਤੀਆਂ, ਮੂੰਹ ਤੋਂ ਦਾੜ੍ਹੀਆਂ ਉਡਾ ਦਿੱਤੀਆਂ, ਨਾਵਾਂ ਦੇ ਨਾਲੋਂ ਸਿੰਘ ਤੇ ਕੌਰ ਹੀ ਚੱਕ ਦਿੱਤੇ ਆ, ਤਾਂ ਕਿ ਦੁਸ਼ਮਣ ਨੂੰ ਕੰਮ ਸੌਖਾ ਹੋ ਜਾਵੇ ਕਿ ਉੱਥੇ ਸਿੰਘ ਤੇ ਕੌਰ ਲਿਖਣ ਵਾਲਿਆਂ ਦੀ ਪਛਾਣ ਖਤਮ ਕਰ ਦਿਓ। ਇਹ ਨਸਲ ਕੁਸ਼ੀ ਆ। ਇਸ ਲਈ ਖਾਸ ਕਰਕੇ ਨੌਜਵਾਨ ਜਿਹੜੇ ਨੇ ਇੱਧਰ ਤਵੱਜੋ ਦਿਓ। ਸਿੰਘ ਤੇ ਕੌਰ, ਊੜਾ ਤੇ ਜੂੜਾ, ਇਹ ਤੁਹਾਡੀ ਖਾਸ ਪਛਾਣ ਹੈ ਜਿਹਨੂੰ ਤੁਸੀਂ ਜਿਉਂਦਾ ਰੱਖਣਾ ਆ। ਵਾਰ-ਵਾਰ ਬੇਨਤੀ ਕਰਦਾ ਹਾਂ, ਕਲਗੀਧਰ ਦੇ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।